ਹੈਲੋ एवਰੀਵਨ, ਸਵਾਗਤ ਹੈ ਤੁਹਾਡਾ ਸਾਡੇ YouTube channel Manpreet Brar vlogs ਤੇ। ਹੋਰ ਤੁਸੀਂ ਸਾਰੇ ਕਿਵੇਂ ਹੋ? ਹੋਪ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਣੇ ਆਪਣੇ ਘਰਾਂ ਤੰਦਰੁਸਤ ਹੋਵੋਗੇ। ਤੇ ਲਓ ਜੀ, ਵਲੌਗ ਦੀ ਸਟਾਰਟਿੰਗ ਕਰਨ ਲੱਗੇ ਆ 11:30 ਵਜੇ। ਤੁਸੀਂ ਦੇਖ ਸਕਦੇ ਹੋ ਸਾਡੀ ਫੋਟੋ ਲੱਗੀ ਆ, ਉਹ ਮੰਮੀ ਹਰਾਂ ਦੇ ਲੱਗੀ ਹੋਈ ਆ। ਠੀਕ ਹੈ ਜੀ, ਤੇ ਆਪਾਂ ਚੱਲੇ ਹੁਣ। ਸਾਰੇ ਰੈਡੀ ਹੋ ਗਏ, ਜਬ ਤੇ ਪਾਪਾ ਇੱਥੇ ਹੀ ਨੇ, ਅੱਜ ਹੌਲੀਡੇ ਤੇ ਨੇ। ਸੋ ਵਗੈਰਾ ਤਾਂ ਸਗੋਂ ਸੁੱਕ ਵੀ ਗਏ, ਮੈਂ ਤਾਂ ਜੋੜ ਜੋੜ ਕੇ ਇੱਥੇ ਵੀ ਰੱਖਦੇ ਪ੍ਰੈਸ ਕਰਨ ਵਾਲੇ। ਤੇ ਸ਼ਾਇਦ ਹੋ ਸਕਦਾ ਅੱਜ ਆਪਾਂ ਰਵਾਨਗੀ ਲੈ ਲਈਏ। ਠੀਕ ਹੈ ਜੀ, ਤੇ ਚਲੋ ਹੁਣ ਨਾ ਆਪਾਂ ਨਾ ਮੈਡੀਸਨ ਲੈ ਕੇ ਆਉਣੀ, ਇੱਕ ਡੈਡੀ ਦੀ ਜੁੱਤੀ ਜੀ ਲੈ ਕੇ ਆਉਣੀ ਆ, ਤੇ ਤੁਹਾਨੂੰ ਵੀ ਦਿਖਾਵਾਂਗੇ ਜੁੱਤੀਆਂ ਦੀ ਸ਼ਾਪ ਤੇ ਜੁੱਤੀਆਂ। ਠੀਕ ਹੈ ਜੀ, ਤੇ ਮੈਂ ਨਾ ਆ ਨਿਊ ਲਈ ਸੀ ਲੋਅਰ ਟੀ-ਸ਼ਰਟ, ਇਹੀ ਪਾ ਲਿਆ। ਗਰਮੀ ਬਹੁਤ ਜ਼ਿਆਦਾ, ਸੂਟ ਨਹੀਂ, ਸੌਰੀ ਇੱਕ ਮਿੰਟ, ਗਰਮੀ ਬਹੁਤ ਜ਼ਿਆਦਾ ਤੇ ਸੂਟ ਵਗੈਰਾ ਵੇਅਰ ਨਹੀਂ ਹੁੰਦੇਗੇ, ਤੇ ਆਹ ਸੌਖਾ ਆ ਸੂਟ, ਲੋਅਰ ਟੀ-ਸ਼ਰਟ ਪਾਓ, ਚੁੰਨੀ ਲਓ ਤੇ ਤੁਰ ਪਓ, ਹਨਾ, ਸੌਖਾ ਕੰਮ ਆ। ਤੇ ਚਲੋ ਜੀ, ਹੁਣ ਮੰਮੀ ਆਉਂਦੇ ਨੇ ਤੇ then ਆਪਾਂ ਚੱਲਦੇ, ਤੁਹਾਨੂੰ ਵੀ ਦਿਖਾਵਾਂਗੇ ਜੁੱਤੀਆਂ ਵਗੈਰਾ। ਹੋਰ ਕੋਈ ਕੰਮ ਨਹੀਂ, ਜਸਟ ਇੱਕ ਮੈਡੀਸਨ ਔਰ ਇੱਕ ਉਹ ਲੈ ਕੇ ਆਉਣੀ ਹੈ ਡੈਡੀ ਦੀ ਜੁੱਤੀ। ਜੇ ਮੈਨੂੰ ਕੋਈ ਪਸੰਦ ਲੱਗੀ ਤਾਂ ਮੈਂ ਵੀ ਲਵਾਂਗੀ। ਤੇ ਚਲੋ ਮਿਲਦੇ ਹਾਂ ਆਪਾਂ ਤੁਹਾਨੂੰ ਫਿਰ ਜਾ ਕੇ ਸਿੱਧਾ। ਲਓ ਜੀ, ਧੁੱਪ ਦੇਖ ਲਓ, ਸਿਖਰ ਦੁਪਹਿਰ ਆਇਆ, ਜਮਾਂ ਜੀ ਨਹੀਂ ਕਰਦਾ ਨਿਕਲਣ ਨੂੰ, ਹਨਾ। ਦੇਖ ਲਓ ਕਿੰਨੀ ਧੁੱਪ ਆ, 11:30 ਦਾ ਟਾਈਮ ਆ, ਸਿਖਰ ਦੁਪਹਿਰ ਦਾ। ਮੰਮੀ ਆਉਂਦੇ, ਲੈ ਆਓ। ਕਿੰਨੀ ਸਿਖਰ ਦੁਪਹਿਰ ਮਿਲ। ਚਲੋ ਜੀ, ਹੁਣ ਆਪਾਂ ਬਸ ਚੱਲਦੇ ਆਂ। ਆ ਗਈ ਮੰਮੀ, ਗਰਮੀ ਬੜੀ ਜ਼ਿਆਦਾ ਆ, ਸ਼ੀਸ਼ੇ ਖੋਲ ਕੇ ਗਰਮੀ ਕੱਢੀ ਜਾਂਦੇ ਆ। ਲਓ ਜੀ, ਆਪਾਂ ਦੇਖਦੇ ਹਾਂ ਡੈਡੀ ਵਾਸਤੇ ਜੁੱਤੀ।
ਜੋ ਕੱਲ ਸਟੋਰੀ ਲਗਾਈ, ਕੱਲ ਰੀਲ ਪਾਈ ਹੈ ਨਵੀਂ ਬਾ।
हाँ, ये साइज ठीक है।
ਮੈਂ ਵੇਖੀ ਜਾਂਦਾ, ਮੈਂ ਕਹਿੰਦਾ ਇਹ ਨਹੀਂ ਆਉਂਦਾ ਪਿਆ।
ਚਲੋ ਜੀ, ਟਾਈਮ ਹੋ ਗਿਆ ਆ, 5 ਵੱਜ ਗਏ ਨੇ ਤੇ ਟਾਈਮ ਜਿਹੜਾ ਰਵਾਨਗੀ ਦਾ ਕਹਿ ਸਕਦੇ ਆ ਹੋ ਗਿਆ ਆ। ਤੇ ਹੁਣ ਆਪਾਂ ਚੱਲਦੇ ਆ ਘਰ ਨੂੰ ਵਾਪਸ। ਤੇ ਸੂਟ ਵਗੈਰਾ ਮੈਂ ਘੱਟ ਹੀ ਵੇਅਰ ਕਰਦੀ ਹੁੰਦੀ ਜਦੋਂ ਇੱਥੋਂ ਜਾਣਾ, ਕਿਉਂਕਿ ਜਾ ਕੇ ਫੇਰ ਚੇਂਜ ਵਗੈਰਾ ਕਰਨੇ ਪੈਂਦੇ ਆ, ਸੋ ਮੈਨੂੰ ਡਿਫਿਕਲਟ ਲੱਗਦਾ ਹੁੰਦਾ। ਸੋ ਮੈਂ ਵੇਅਰ ਕਰਦੀ ਹੁੰਦੀ ਇੱਥੋਂ ਇਸ ਤਰ੍ਹਾਂ ਦੇ ਕੱਪੜੇ ਜਿਹੜੇ ਮੈਨੂੰ ਜਾ ਕੇ ਚੇਂਜ ਵਗੈਰਾ ਨਾ ਕਰਨੇ ਪੈਣ। ਤੇ ਚਲੋ ਜੀ, ਹੁਣ ਆਪਾਂ ਚੱਲਦੇ ਆਂ ਤੇ ਮਿਲਾਂਗੇ ਫਿਰ ਤੁਹਾਨੂੰ ਹੁਣ ਰਸਤੇ 'ਚ। ਚੱਲਦੇ ਆ। ਇੱਕ ਦੇਖੋ ਸਾਡੀ ਫੋਟੋ, हमारी फोटो, ਇਹ ਵੀ ਦੇਖ ਲਓ। ਚਲੋ ਜੀ, ਹੁਣ ਆਪਾਂ ਚੱਲਦੇ ਆਂ। ਠੀਕ ਹੈ ਜੀ, ਘਰ ਫੇਰ ਤੁਹਾਨੂੰ ਹੋਮ ਟੂਰ ਆਪਾਂ ਫੇਰ ਕਿਸੇ ਦਿਨ ਜਦੋਂ ਫ੍ਰੀ ਹੋਏ ਫਿਰ ਆਪਾਂ ਹੋਮ ਟੂਰ ਦੇ ਦਾਂਗੇ। ਚਲੋ ਜੀ, ਇਹ ਹੈਗੀ ਮੰਮੀ। ਚਲੋ ਜੀ, ਚੱਲਦੇ ਹਾਂ। ਕੀ
ਗੱਡੀ ਕਿੱਧਰ ਗਈ?
ਉਹ ਉਹ ਤੁਰ ਗਏ ਸਾਹਮਣੇ, ਗੱਡੀ ਠੰਡੀ ਕਰਨ ਗਏ, ਨਾਲੇ ਤਾਂ ਠੰਡੀ ਕਰ ਆਉਣਗੇ।
ਉਧਰ ਆਈ ਜਾਂਦਾ ਲੈ ਕੇ।
ਠੀਕ ਹੈ, ਚਲੋ ਜੀ, ਚੱਲਦੇ ਹਾਂ। ਨਾਨੀ ਨੂੰ ਬਾਏ ਕਰ ਦੋ। ਹੋ ਜਾਓ ਬੇਟਾ ਸਾਈਡ। ਲੋ ਜੀ, ਜੀ ਜਿਹਾ ਨਹੀਂ ਕਰਦਾ ਜਾਣ ਨੂੰ, ਜੀ ਜਿਹਾ ਨਹੀਂ ਕਰਦਾ ਜਾਣ। ਸੱਚੀ ਗੱਲ ਆ, ਨਹੀਂ ਕਰਦਾ। ਬਾਏ ਬਾਏ ਕਰਦੇ ਪੁੱਤ, ਬਾਏ। ਤੇ ਲਓ ਜੀ, ਆਪਾਂ ਘਰ ਤੋਂ ਚੱਲ ਪਏ ਸੀ ਤੇ ਹੁਣ ਆਪਾਂ ਰਵਾਨਗੀ ਲੈ ਲਈ ਸੀ, ਆਪਣੇ ਪਿੰਡ ਜਾਣਾ ਆਪਾਂ ਹੁਣ ਸਿੱਧਾ। ਤੇ ਲਓ ਜੀ, ਹੁਣ ਆਪਣੇ ਜਿਹੜੇ 6 ਡੇਜ਼ ਸਪੈਂਡ ਕੀਤੇ, ਆਪਾਂ 6 ਦਿਨ ਲਾ ਕੇ ਆਏ ਹਾਂ, ਸੱਤਵੇਂ ਦਿਨ ਆਪਾਂ ਘਰ ਵਾਪਸੀ ਲੈ ਲਈ ਸੀ। ਤੇ 6 ਦੇ 6 ਦਿਨ ਬਿਲਕੁਲ ਵੀ ਮਹਿਸੂਸ ਨਹੀਂ ਹੋਇਆ। ਆਪਾਂ ਪਾਰਕ, ਮਾਲ, ਬਾਜ਼ਾਰ, ਹਰ ਇੱਕ ਚੀਜ਼ ਆਪਾਂ ਘੁੰਮੇ। ਆਪਾਂ ਇਹ ਨਹੀਂ ਆਪਣੇ ਮਨ ਦੇ ਵਿੱਚ ਹੈਗਾ ਕਿ ਆਪਾਂ ਉਹ ਚੀਜ਼ ਰਹਿ ਗਈ ਆ। ਬਟ ਇੱਕ ਮੈਂ ਗੁਰਦੁਆਰਾ ਸਾਹਿਬ, ਨੇੜੇ ਵਾਲੇ ਗੁਰਦੁਆਰਾ ਸਾਹਿਬ ਤੇ ਜਾ ਕੇ ਆਈ ਸੀ, ਵੱਡੇ ਗੁਰਦੁਆਰਾ ਸਾਹਿਬ 'ਚ ਜਾ ਕੇ ਆਉਣਾ ਸੀ, ਉਹ ਨਹੀਂ ਜਾਇਆ ਗਿਆ ਮੈਥੋਂ। ਤੇ ਚਲੋ ਦੇਖਾਂਗੇ ਨੈਕਸਟ ਟਾਈਮ। ਤੇ ਅਦਰਵਾਈਜ਼ ਆਪਾਂ ਸਾਰੇ ਘੁੰਮ ਫਿਰ ਆਏ ਹਾਂ, ਆਪਦਾ ਨਾ ਮਨ ਪਰਚਾਵਾ ਜਿਹੜਾ ਇੱਕ ਵਾਰੀ ਕਰ ਆਏ ਹਾਂ। ਤੇ ਚਲੋ ਜੀ, ਹੁਣ ਬਸ ਘਰ ਦਾ ਜਾ ਕੇ ਮਾਹੌਲ ਦੇਖਦੇ ਹਾਂ। ਬਾਕੀ ਹੈ ਨਾ, ਜ਼ਿਆਦਾ ਦਿਨ ਕੁਛ ਐ ਨਾ ਰਹਿਣ ਨੂੰ ਰਹਿ ਵੀ ਪੈਂਦੇ ਜ਼ਿਆਦਾ ਦਿਨ, ਕੋਈ ਐਡਾ ਹੈ ਨਹੀਂ ਸੀ, 10-15 ਦਿਨ ਵੀ ਆਪਾਂ ਲਾ ਸਕਦੇ ਸੀ ਆਰਾਮ ਨਾਲ। ਬਟ ਤੁਹਾਨੂੰ ਪਤਾ ਹੈਗਾ ਕਿ ਜਪਜੋਤ ਆਪਣੇ ਪਾਪਾ ਬਿਨਾਂ ਬਿਲਕੁਲ ਵੀ ਰਾਤ ਨੂੰ ਬਿਲਕੁਲ ਵੀ ਨਹੀਂ ਸੌਂਦਾ ਗਾ ਨਾ। ਤੇ ਇੱਥੋਂ ਵੀ ਪੱਕਾ ਕਰਕੇ ਗਿਆ ਸੀ, ਪਾਪਾ ਤੁਸੀਂ ਰਾਤ ਨੂੰ ਮੇਰੇ ਕੋਲ ਆ ਜਾਓਗੇ ਨਾ, ਤੁਸੀਂ ਰਾਤ ਨੂੰ ਨਾਨੂ ਕੇ ਘਰੇ ਤੁਸੀਂ, ਫਿਰ ਮੈਂ ਜਾਊਂਗਾ। ਤੇ ਹੁਣ ਮੈਂ ਵੀ ਕਿੰਨਾ ਤੁਹਾਡੇ ਸਾਹਮਣੇ, ਮੈਂ ਤਿੰਨ ਚੌਥਾ ਸਾਲ ਲੱਗ ਗਿਆ ਜਪਜੋਤ ਨਾਲ, ਅਸੀਂ ਕਦੇ ਵੀ ਮੈਂ ਰਹਿ ਕੇ ਨਹੀਂ ਆਈ ਗੀ। ਅਸੀਂ ਨਾਲ ਹੀ ਜਾਂਦੇ ਹਾਂ, ਨਾਲ ਹੀ ਵਾਪਸ ਆ ਜਾਂਦੇ ਹਾਂ। ਕਦੇ ਵੀ ਐਤਕੀ ਤਾਂ ਮੈਨੂੰ ਲੱਗਦਾ ਅਸੀਂ 6 ਦਿਨ ਲਗਾ ਲਏ ਆ ਨਾ, 6 ਦਿਨ ਉਹ ਵੀ ਚਲੋ ਇਹਨਾਂ ਨੇ ਵੀ ਔਖੇ ਸੌਖੇ ਨਾ, ਵਿਚਾਰੇ ਸੁਬਾਹ ਜਾਂਦੇ ਸੀਗੇ ਜੋਬ 'ਤੇ।
ਜੌਬ ਤੋਂ ਸਿੱਧਾ ਸਿੱਧਾ ਅਬੋਹਰ ਸਾਡੇ ਕੋਲ ਆ ਜਾਂਦੇ ਸੀ। ਘਰ ਵੀ ਨਹੀਂ ਗੇੜਾ ਮਾਰਿਆ ਇਹਨਾਂ ਨੇ। 6 ਦੇ 6 ਦਿਨ ਇਹਨਾਂ ਨੇ ਦੇਖੋ, 2 ਘੰਟੇ ਜਾਣ ਦੇ ਲੱਗਦੇ ਸੀ, 2 ਰਾਤ ਨੂੰ ਵਾਪਸੀ ਜਾਣ ਦੇ ਲੱਗਦੇ ਸੀ, ਬਾਕੀ ਸਾਰਾ ਦਿਨ ਜੌਬ ਦਾ ਟਾਈਮ ਸਪੈਂਡ ਹੋ ਜਾਂਦਾ ਸੀ ਨਾ, ਕਿੰਨਾ ਉਹਨਾਂ ਨੂੰ ਵੀ ਬਹੁਤ ਡਿਫੀਕਲਟ। ਤੇ ਬਾਕੀ ਆਉਂਦਿਆਂ ਸਾਰ ਹੀ ਬਿਮਾਰ ਹੋ ਗਿਆ ਸੀ। ਸੈੱਲ ਉਹਨਾਂ ਦੇ ਵੀ ਘੱਟ ਗਏ, ਸੈੱਲ ਮੇਰੇ ਵੀ ਘੱਟ ਗਏ, ਸਾਡੇ ਦੋਨਾਂ ਦੇ ਸੈੱਲ ਘੱਟ ਗਏ। ਤੇ ਚਲੋ ਮੈਡੀਸਨ ਚੱਲ ਰਹੀ ਹੈ ਨਾ, ਬਾਕੀ ਸੈੱਲ ਤਾਂ ਪੂਰੇ ਹੋ ਜਾਣਗੇ ਗਰਮੀ ਦੇ ਨਾਲ ਵੀ। ਬਾਕੀ ਸ਼ੁਕਰ ਮਨਾਓ ਤੁਸੀਂ, ਗਰਮੀ ਤੋਂ ਪਹਿਲਾਂ ਪਹਿਲਾਂ ਅਸੀਂ ਜਿਹੜਾ ਘਰ ਆ ਵਾਪਸ ਆ ਗਏ। ਗਰਮੀ ਤਾਂ ਵੈਸੇ ਸੰਡੇ ਥੋੜ੍ਹੀ ਜਿਹੀ, ਸੰਡੇ ਨੂੰ ਗਰਮੀ ਹੋ ਗਈ ਸੀ ਸਟਾਰਟ, ਐਂਡ ਮੰਡੇ ਨੂੰ ਤਾਂ ਆਪਾਂ ਘਰ ਹੀ ਚਲੋ ਵਾਪਸ ਆ ਗਏ ਸੀ। ਤੇ ਚਲੋ ਉਦੋਂ ਪਹਿਲਾਂ ਵਾਲੇ ਜਿਹੜੇ ਡੇ ਸੀ ਉਹ ਬਿਲਕੁਲ ਗੁੱਡ ਗੁੱਡ ਰਹੇ ਨੇ, ਮਤਲਬ ਮੌਸਮ ਪੂਰਾ ਜਿਹੜਾ ਵੈਦਰ ਬਿਲਕੁਲ ਕੂਲ ਕੂਲ ਰਿਹਾ ਹੈ ਨਾ, ਕਿਉਂਕਿ ਠੰਡਾ ਠੰਡਾ ਜਿਹਾ ਮੌਸਮ ਰਿਹਾ ਹੈਗਾ ਤੇ ਵਧੀਆ ਲੱਗਿਆ ਆਪਾਂ ਨੂੰ। ਤੇ 6 ਡੇ ਵਧੀਆ ਸਪੈਂਡ ਹੋ ਗਏ। ਤੇ ਚਲੋ ਜੀ ਹੁਣ ਆਪਾਂ ਬਸ ਚੱਲਦੇ ਹਾਂ ਘਰਾਂ ਨੂੰ। ਤੇ ਬਾਕੀ ਵਧੀਆ ਰਹੇ ਜਿਹੜੇ ਆਪਣੇ 6 ਦਿਨ ਸਪੈਂਡ ਕੀਤੇ, ਹਜੇ ਵੀ ਨਹੀਂ ਭੁੱਲੇ ਜਾਂਦੇ। ਸੱਚੀ ਦੱਸਾਂ, ਹਜੇ ਵੀ ਉੱਥੇ ਹੀ ਦਿਮਾਗ ਜਿਹਾ ਤੁਰਿਆ ਫਿਰਦਾ ਹੈਗਾ ਮੇਰਾ ਤਾਂ, ਹਜੇ ਵੀ ਉੱਥੇ ਹੀ ਦਿਮਾਗ ਜਿਹਾ ਤੁਰਿਆ ਫਿਰਦਾ। ਤੇ ਬਾਕੀ ਘਰੇ ਵੀ ਤੁਹਾਨੂੰ ਪਤਾ ਮੈਂ ਵਲੌਗ ਸ਼ੂਟ ਨਹੀਂ ਕਰ ਰਹੀ ਹਜੇ, ਕਿਉਂਕਿ ਉੱਧਰ ਵਾਲੇ ਵਲੌਗ ਪਏ ਸੀ। ਇਹ ਵਾਲਾ ਲਾਸਟ ਵਲੌਗ ਸੀ ਆਪਣਾ ਪੇਕਿਆਂ ਦਾ, ਤੇ ਇਸ ਤੋਂ ਬਾਅਦ ਜਿਹੜੇ ਤੁਹਾਨੂੰ ਵਲੌਗ ਮਿਲਣਗੇ ਆਪਣੇ ਪਿੰਡ ਦੇ, ਹੁਣ ਬਣਾਇਆ ਕਰੂੰਗੀ ਮੈਂ ਡੇਲੀ ਲਾਈਫ ਤੇ, ਤੇ ਤੁਹਾਨੂੰ ਉਹ ਵਲੌਗ ਮਿਲਣਗੇ। ਇਸ ਕਰਕੇ ਇਹ ਵਲੌਗ ਬਿਲਕੁਲ ਛੋਟਾ ਜਿਹਾ ਮਿਲੂਗਾ ਤੁਹਾਨੂੰ। ਤੇ ਨੈਕਸਟ ਵਲੌਗ ਦੇ ਵਿੱਚ ਤੁਹਾਨੂੰ ਸਾਰਾ ਕੁਝ ਮਤਲਬ ਹੁਣ ਡੇਲੀ ਲਾਈਫ ਹੀ ਮਿਲਿਆ ਕਰੂਗੀ ਆਪਣੀ, ਜਿਹੜੀ ਡੇਲੀ ਲਾਈਫ ਦੇ ਵਿੱਚ ਆਪਾਂ ਘਰ ਵਲੌਗ ਬਣਾਉਂਦੇ ਆ, ਉਸ ਤਰ੍ਹਾਂ ਆਪਣੇ ਵਲੌਗ ਮਿਲਿਆ ਕਰਨਗੇ। ਤੇ ਇੱਥੇ ਆਪਾਂ ਨਾ ਗਿੱਦੜਬਾਹਾ ਜਪਜੋਤ ਨੂੰ ਸ਼ਿਕੰਜਵੀ ਪਿਆਣੀ ਸੀਗੀ, ਤੇ ਤਾਂ ਕਰਕੇ ਆਪਾਂ ਸ਼ਿਕੰਜਵੀ ਦੇਖ ਰਹੇ ਸੀ ਜਪਜੋਤ ਲਈ ਰੇਹੜੀ। ਤੇ ਹੁਣ ਆਪਾਂ ਇੱਥੇ ਦੇਖ ਲਈ ਸੀ ਰੇਹੜੀ, ਤੇ ਹੁਣ ਆਪਾਂ ਥੋੜ੍ਹੀ ਜਿਹੀ ਗੱਡੀ ਘੁਮਾ ਕੇ ਲੈ ਕੇ ਆਉਂਦੇ ਹਾਂ ਤੇ ਸ਼ਿਕੰਜਵੀ ਪਿਆਉਂਦੇ ਹਾਂ ਜਪਜੋਤ ਨੂੰ, ਕਿਉਂਕਿ ਤੁਹਾਨੂੰ ਪਤਾ ਜਪਜੋਤ ਦੀ ਥੋੜ੍ਹੀ ਜਿਹੀ ਤਬੀਅਤ ਠੀਕ ਨਹੀਂ ਹੈਗੀ ਸੀ। ਤੇ ਜਪਜੋਤ ਨੇ ਸੁਬਾਹ ਦਾ ਮਾਰਨਿੰਗ ਦਾ ਕੁਛ ਨਹੀਂ ਖਾਧਾ ਖੁੱਧਾ ਗਾ। ਕੋਸ਼ਿਸ਼ ਤਾਂ ਬਹੁਤ ਕੀਤੀ ਸੀ ਬਟ ਇਹਨੇ ਨਹੀਂ ਖਾਧਾ। ਤੇ ਚਲੋ ਹੁਣ ਆਪਾਂ ਸ਼ਿਕੰਜਵੀ ਪਿਆ ਕੇ ਫੇਰ ਹੀ ਅਗਾਂਹ ਲੈ ਕੇ ਜਾਵਾਂਗੇ ਇਹਨੂੰ। ਠੰਡੀ ਮਿੱਠੀ ਸ਼ਿਕੰਜਵੀ ਪਿਆਉਂਦੇ ਹਾਂ। ਤੇ ਚਲੋ ਜੀ ਆਪਣੇ ਆ ਗਏ ਸੀ ਟੂਲ, ਤੇ ਹੁਣ ਆਪਾਂ ਸਿੱਧਾ ਘਰ ਨੂੰ ਜਾਂਦੇ ਹਾਂ। ਤੇ 6 ਡੇਜ਼ ਕਿੱਦਾਂ ਸਪੈਂਡ ਹੋ ਗਏ ਬਿਲਕੁਲ ਵੀ ਨਹੀਂ ਪਤਾ ਲੱਗਾ, ਸੱਚੀ ਦੱਸਾਂ ਜਮਾਂ ਹੀ ਨਹੀਂ ਪਤਾ ਲੱਗਾ ਕਿ 6 ਦਿਨ ਰਹੇ ਆ। ਮੈਂ ਤਾਂ ਐਂ ਸੋਚੀ ਜਾਂਦੀ ਹੁੰਦੀ ਹਾਂ 6 ਦਿਨ ਰਹੇ ਆ, ਪਤਾ ਹੀ ਨਹੀਂ ਲੱਗਾ। 6 ਦੇ 6 ਦਿਨ ਆਪਾਂ ਤੁਹਾਡੇ ਸਾਹਮਣੇ ਜਾਂਦੇ ਰਹੇ ਹਾਂ ਨਾ ਕਿਤੇ ਨਾ ਕਿਤੇ। ਸੁਬਾਹ ਕੰਮ ਵਗੈਰਾ ਕਰਕੇ ਫ੍ਰੀ ਹੋ ਕੇ ਘੰਟਾ ਰੈਸਟ ਕਰ ਲੈਂਦੇ ਸੀਗੇ। ਮੈਂ ਤਾਂ ਸੌਂਦੀ ਸੌਂਦੀ ਘੱਟ ਹੀ ਸੀ, ਜਪਜੋਤ ਨੂੰ ਰੈਸਟ ਕਰਵਾ ਦਿੰਦੇ ਸੀ 2 ਕੁ ਘੰਟੇ, ਫਿਰ ਦੁਪਹਿਰ ਦਾ ਕਰ ਲੈਂਦੇ ਸੀ ਤੇ ਸ਼ਾਮ ਨੂੰ ਆਪਾਂ ਨਿਕਲਦੇ ਸੀ। ਮਾਰਕੀਟ ਗਏ ਆਪਾਂ ਤਾਂ ਵੀ ਸ਼ਾਮ ਨੂੰ ਗਏ, ਜਸਟ ਆਪਾਂ ਮਾਲ ਗਏ ਆ ਜਿਹੜਾ ਉਹ ਥੋੜ੍ਹਾ ਜਿਹਾ ਸਦੇਹਾਂ ਗਏ ਆ, ਅਦਰਵਾਈਜ਼ ਆਪਾਂ ਮਾਰਕੀਟ ਵੀ ਸ਼ਾਮ ਨੂੰ ਗਏ ਸੀ, ਪਾਰਕ ਵੀ ਸ਼ਾਮ ਨੂੰ ਗਏ ਸੀ, ਸ਼ਹਿਰ ਜਦੋਂ ਗੇੜੀ ਲਾਉਣ ਗਏ ਸੀ ਉਹ ਵੀ ਸ਼ਾਮ ਨੂੰ ਗਏ ਸੀ, ਆਲ ਓਵਰ ਪਾਰਕ ਗਏ, ਸਾਰਾ ਆਲ ਓਵਰ ਜਿੱਥੇ ਵੀ ਗਏ ਸੀ ਆਪਾਂ ਸ਼ਾਮ ਨੂੰ ਹੀ ਗਏ ਸੀਗੇ। ਸ਼ਹਿਰਾਂ ਦੇ ਵਿੱਚ ਤੁਹਾਨੂੰ ਪਤਾ ਸ਼ਾਮ ਨੂੰ ਹੀ ਲੋਕ ਨਿਕਲਦੇ ਨੇ, ਠੰਡੇ ਮੌਸਮ ਹੋ ਜਾਂਦਾ ਜਦੋਂ ਸ਼ਾਮ ਨੂੰ। ਤੇ ਪਹੁੰਚ ਗਏ ਆਪਾਂ ਆਪਣੇ ਪਿੰਡ, ਪਹੁੰਚ ਗਏ ਆਪਾਂ ਪਿੰਡ ਆਪਣੇ, ਹੈਂ ਜਪਜੋਤ?
Oh my God.
Oh my God, <laughs> oh my God, ਪਹੁੰਚ ਗਏ। ਓ ਮਾਈ ਗੌਡ, ਪਹੁੰਚ ਗਏ ਘਰ।
ਲਓ ਜੀ, ਪਹੁੰਚ ਗਏ ਘਰ। ਜਪਜੋਤ, किसके घर में आ गए तुम?
ਮੇਰੇ ਤੇਰੇ।
ਤੇਰੇ ਘਰੇ?
ਦਾਦੂ ਤੇ।
ਆ ਜਾ, ਗੱਡੀ ਲਾਉਣੀ ਹੈ ਤਾਂ।
ਲਓ ਜੀ, ਗੱਡੀ ਲਾਉਣੀ ਹੈ ਨੇ ਜਪਜੋਤ ਨੇ।
ਪਾਪਾ ਮੈਨੂੰ ਤਾਂ।
ਸਾਡੇ ਘਰੇ ਕੋਈ ਦਿਖਾਈ ਨਹੀਂ ਦਿੰਦਾ ਪਿਆ, ਕੀ ਗੱਲ ਪਈ? ਦਾਦੀ ਕਿੱਥੇ ਸਾਡੀ? ਦਾਦੀ ਸਾਡੀ ਉਹ ਗੇਟ ਖੋਲੋ। ਤੇ ਲਓ ਜੀ, ਘਰ ਆਪਾਂ ਪਹੁੰਚ ਗਏ ਤੇ ਤੁਹਾਨੂੰ ਪਤਾ ਜਪਜੋਤ ਦੀ ਹੁੰਦਾ ਹੈਗਾ ਕਿ ਮੈਂ ਗੱਡੀ ਲਾਉਣੀ, ਉਵੇਂ ਬਸ ਅੱਗੇ ਬਿਠਾ ਲੈਂਦੇ ਆ, ਘੁਮਾਈ ਜਾਂਦਾ ਰਹਿੰਦਾ ਉਵੇਂ ਬਸ। ਇਹਨੂੰ ਐ ਹੋ ਜਾਂਦਾ ਮੈਂ ਗੱਡੀ ਲਾਉਣਾ ਹੈਗਾ ਤੇ ਇੰਨੇ ਨਾਲ ਇਹਨੂੰ ਐ ਹੋ ਜਾਂਦਾ ਮੈਂ ਗੱਡੀ ਲਾ ਲੈਣਾ। ਤੇ ਲਓ ਜੀ, ਹੁਣ ਲਾਉਣੇ ਆ ਗੱਡੀ ਅੰਦਰ ਤੇ ਘਰ ਆਪਾਂ ਪਹੁੰਚ ਗਏ। ਡੈਡੀ ਹੈ ਨਹੀਂਗੇ, ਡੈਡੀ ਆਰਓ ਊਰੋ ਤੇ ਗਏ ਹੋਣਗੇ I think ਪਾਣੀ ਵਗੈਰਾ ਲੈਣ। ਐਂਡ ਮੰਮੀ ਘਰੇ ਨੇ, ਮੰਮੀ ਨੇ ਖੋਲਤਾ ਬੂਹਾ ਤੇ ਹੁਣ ਮੰਮੀ ਉਹ ਖੜੇ ਨੇ। ਲੋ ਜੀ, ਦੋਨੋਂ ਜਪਜੋਤ ਵੀ ਹੈਪੀ ਹੋ ਗਿਆ, ਦਾਦੀ ਵੀ ਹੈਪੀ ਹੋ ਗਏ, ਹੁਣ ਇੱਕ ਮਿਲੀ ਮਿਲੀ ਕਰਨਗੇ। ਤੇ ਚਲੋ ਜੀ, I hope ਕਿ ਤੁਹਾਨੂੰ ਮੇਰੇ ਸਾਰੇ ਵਲੌਗਸ ਜਿਹੜੇ ਪੇਕੇ ਪਿੰਡ ਤੋਂ ਲੈ ਕੇ ਮੇਰੇ ਪਿੰਡ ਵਾਲੇ ਵਲੌਗਸ ਵੀ ਵਿੱਚ ਇਨਕਲੂਡ ਲਗਾ ਕੇ ਸਾਰੇ ਵਲੌਗਸ ਵਧੀਆ ਲੱਗਦੇ ਹੋਣਗੇ। ਜੇਕਰ ਤੁਹਾਨੂੰ ਸਾਡੇ ਵਲੌਗਸ ਵਧੀਆ ਲੱਗਦੇ ਹੁੰਦੇ ਨੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਜੇ ਪੋਸੀਬਲ ਹੋਵੇ ਤਾਂ ਵੀਡੀਓ ਨੂੰ ਸ਼ੇਅਰ ਕਰੋ ਫਰੈਂਡਸ, ਰਿਲੇਟਿਵਸ ਦੇ ਨਾਲ। Thank you so much ਸਾਰਿਆਂ ਦੇ ਨਾਲ ਪਿਆਰ ਦੇਣ ਦੇ ਲਈ। ਆਪਣੀ ਸਪੋਰਟ ਇਸੇ ਤਰ੍ਹਾਂ ਬਣਾਈ ਰੱਖੋ ਤੇ ਤੁਹਾਡੇ ਲਈ ਵਧੀਆ ਵਧੀਆ ਵਲੌਗ ਬਣਾਉਂਦੇ ਰਿਹਾ ਕਰਾਂਗੇ ਤੇ ਤੁਸੀਂ ਆਪਣਾ ਜਿਹੜਾ ਪਿਆਰ ਬਰਕਰਾਰ ਰੱਖੋ ਤੇ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ, ਵਿਦ ਐਡਸ ਦੇ ਨਾਲ ਕਰਿਆ ਕਰੋ। ਚਲੋ ਜੀ, ਮਿਲਾਂਗੇ ਤੁਹਾਨੂੰ ਨਵੇਂ ਵਲੌਗ ਦੇ ਨਾਲ। ਤੇ ਚਲੋ ਜੀ, ਬਸ ਹੁਣ ਆਪਾਂ ਘਰ ਪਹੁੰਚ ਗਏ ਆ ਤੇ ਕੱਪੜੇ ਵਗੈਰਾ ਹੁਣ ਮੈਂ ਸਾਰੀ ਨਾ ਜਿਹੜੀ ਕੱਪੜੇ ਨਾਲ ਜਿਹੜੇ ਲੈ ਮਤਲਬ ਜਿਹੜੇ ਆਪਣੀ ਪੈਕਿੰਗ ਆ ਉਹਨੂੰ ਅਨਬਾਕਸਿੰਗ ਹੁਣੀ ਸਾਰੇ ਦਵਾ ਦਵ ਫਟਾਫਟ ਕਰ ਦੇਣੀ ਅੱਜ। ਅੱਜ ਹੁਣ ਮੈਨੂੰ ਇਦਾਂ ਹੁੰਦਾ ਕਿ ਮੈਂ ਜਦੋਂ ਆਉਂਦੀ ਆ ਨਾ ਤੇ ਮੈਨੂੰ ਇਦਾਂ ਹੁੰਦਾ ਕਿ ਕੋਈ ਵੀ ਮੇਰਾ ਖਲਾਰਾ ਨਾ ਜਿਹੜਾ ਮੈਂ ਨਾਲ ਦੇ ਨਾਲ ਸਮੇਟਦਾ, ਤੇ ਹੁਣ ਮੈਂ ਦਵਾ ਦਵ ਖਲਾਰੇ ਨੂੰ ਸਮੇਟੂੰਗੀ ਦਵਾ ਦਵ। ਤੇ ਚਲੋ ਜੀ, ਮਿਲਦੇ ਆ ਨਵੇਂ ਵਲੌਗ ਦੇ ਨਾਲ, ਤਬ ਤੱਕ ਦੇ ਲਈ ਸਤਿ ਸ਼੍ਰੀ ਅਕਾਲ, ਟੇਕ ਕੇਅਰ, ਬਾਏ ਬਾਏ।